ਜ਼ਿਲ੍ਹਾ ਤਰਨਤਾਰਨ ਦੇ ਪਿੰਡ ਠੱਟੀ ਖਾਰਾ ਵਿਖੇ ਸਮਾਪਤ ਗੁਰਦੁਆਰਾ ਝੂਲਣੇ ਮਹਿਲ, ਜਿੱਥੇ ਅੱਜ ਵੀ ਗੁਰੂ ਸਾਹਿਬ ਦੇ ਹੁਕਮ ਅਨੁਸਾਰ ਅੱਜ ਵੀ ਦੀਵਾਰਾਂ ਝੂਲਦੀਆਂ ਹਨ ਅਤੇ ਸੰਗਤਾਂ ਦੂਰੋਂ ਦੂਰੋਂ ਇਸ ਗੁਰੂ ਘਰ ਵਿੱਚ ਦਰਸ਼ਨ ਕਰਨ ਲਈ ਆਉਂਦੀਆਂ ਹਨ। ਇੱਥੇ ਮੌਜੂਦ ਸੰਗਤਾਂ ਅਤੇ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਗੁਰੂ ਘਰ ਵਿੱਚ ਆ ਕੇ ਹਰ ਮਨੋਕਾਮਨਾ ਪੂਰੀ ਹੁੰਦੀ ਹੈ।
ਇੱਥੋਂ 6 ਕਿਲੋਮੀਟਰ ਦੀ ਦੂਰੀ ਤੇ ਆ ਜੀ, ਦੁਖਨਿਵਾਰਨ ਤੋਂ ਰਹਿੰਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਜਦੋਂ ਤਰਨਤਾਰਨ ਦਰਬਾਰ ਸਾਹਿਬ ਦੀ ਸੇਵਾ ਕਰਾਉਂਦੇ ਸੀ, ਉਦੋਂ ਇਸ ਜਗ੍ਹਾ ਤੇ 7 ਸਾਲ, 7 ਮਹੀਨੇ, 7 ਦਿਨ ਮਹਾਰਾਜ ਜੀ ਇੱਥੇ ਆਪਣਾ ਸਤਸੰਗ ਕਰਦੇ ਰਹੇ ਜੀ। ਜਦੋਂ ਸੰਗਤ ਇਕੱਠੀ ਕਰਕੇ ਜੋੜ ਕੇ ਅਗਲੇ ਦਿਨ ਫੇਰ ਆਪਣਾ ਦਿਨੇ ਦਰਬਾਰ ਸਾਹਿਬ ਲੈ ਕੇ ਸੇਵਾ ਵਾਸਤੇ ਲੈ ਕੇ ਜਾਇਆ ਕਰਦੇ ਸੀ। ਜਹਾਂਗੀਰ ਬਾਦਸ਼ਾਹ ਦੇ ਹਾਥੀ ਝੂਲਦੇ ਜਾ ਰਹੇ, ਸੰਗਤ ਇਕੱਠੀ ਹੋ ਕੇ ਬੈਠੀ ਤੇ ਮਹਾਰਾਜ ਆਪਣਾ ਵੀ ਸਤਸੰਗ ਕਰਦੇ ਤੇ ਸੰਗਤ ਉੱਠ ਕੇ ਇਹਦੇ ਹਾਥੀਆਂ ਦੇਖਣ ਲੱਗ ਗਈ। ਤੇ ਮਹਾਰਾਜ ਆਂਹਦੇ, ਸੰਗਤੇ ਤੁਸੀਂ ਕਿੱਧਰ ਦੇਖਣ ਡਏ ਜੀ ਸਤਸੰਗ ਛੱਡ ਕੇ? ਤੇ ਸੰਗਤਾਂ ਆਂਹਦੀ, ਬਾਬਾ ਜੀ ਵੇਖੋ ਕਿੱਡੇ ਸੁੰਦਰ ਸ਼ਿੰਗਾਰੇ ਹਾਥੀ ਮੱਥੀਆਂ 'ਚ ਝੂਲਦੇ ਜਾ ਰਹੇ ਆ। ਉਹ ਆਂਹਦੇ, ਇਹ ਤਾਂ ਸਾਹ ਲੈਣ ਵਾਲੀ ਚੀਜ਼ ਆ, ਸਾਹ ਆਏਗਾ ਕਿ ਨਹੀਂ ਆਏਗਾ, ਆਪਣੇ ਰਹਿੰਦੀ ਦੁਨੀਆ ਤੱਕ ਮਹਿਲ ਝੂਲਿਆ ਕਰਨਗੇ। ਵੱਡੇ ਸਾਇੰਟਿਸਟ ਅੰਗਰੇਜ਼ਾਂ ਦੇ ਟਾਈਮ ਤੇ ਇੱਥੇ ਟੈਸਟ ਕਰਨ ਆਏ ਸੀ। ਉਹ ਫਿਰ ਟੈਸਟ ਕੀਤਾ ਤੇ ਉਹ ਅੱਖਾਂ ਤੋਂ ਅੰਨ੍ਹੇ ਹੋ ਗਏ। ਇਹ ਯਾਨੀ ਕਿ ਜਿਹੜੇ ਮਹਿਲ ਇਹ ਠੀਕ ਨਿਕਲੇ ਵੀ ਆਪਣਾ ਇਤਿਹਾਸਕ ਨਿਕਲੇ, ਤੇ ਉਹ ਜਿਹੜੇ ਅੰਗਰੇਜ਼ ਅੱਖਾਂ ਤੋਂ ਅੰਨ੍ਹੇ ਹੋ ਗਏ। ਫਿਰ ਉਹਨਾਂ ਅਰਦਾਸ ਬੇਨਤੀ ਕਰਾਈ ਕਿ ਮਹਾਰਾਜ ਜੀ, ਸਾਡੀਆਂ ਅੱਖਾਂ ਠੀਕ ਕਰੋ, ਤੁਹਾਡੇ ਨਾਂ ਤੇ ਕੋਈ ਨਿਸ਼ਾਨੀ ਦੇ ਕੇ ਜਾਣ। ਫਿਰ ਉਹਨਾਂ ਨੇ ਆਪਣਾ ਵੀ ਦੁਖਨਿਵਾਰਨ ਝੂਲਣੇ ਮਹਿਲ ਦੇ ਨਾਂ ਤੇ ਸਟੇਸ਼ਨ ਤਿਆਰ ਕਰਾਇਆ।
ਤੇ ਇੱਥੇ ਬਹੁਤ ਆਨੰਦ ਆਉਂਦਾ ਆ, ਤੁਸੀਂ ਆ ਕੇ ਵੇਖੋ ਇੱਥੇ ਕਰਾਂ। ਤੇ ਗੁਰੂ ਘਰ ਦੀ ਅਜ਼ਮਤ ਫੇਰ ਹੀ ਪਤਾ ਲੱਗਦਾ ਜਦੋਂ ਆਈਏ ਤੇ ਜਾਂ ਭਰੋਸਾ ਰੱਖੀਏ। ਜੇ ਗੁਰੂ ਤੇ ਭਰੋਸਾ ਰੱਖਾਂਗੇ ਤੇ ਗੁਰੂ ਵੀ ਗੱਲ ਬੰਦੇ ਫਿਰ ਉਤਰ ਨਹੀਂ ਜਾਣ ਦਿੰਦਾ। ਤੇ ਦੂਜੀ ਗੱਲ ਰਹਿ ਗਈ ਆ ਵੀ ਜੇ ਜਿਸ ਤਰ੍ਹਾਂ ਕਹਿੰਦੇ ਨਾ ਆਪਾਂ ਵੀ ਜਦ ਹਵਾ ਆਉਂਦੀ ਆ ਤੇ ਮਹਿਸੂਸ ਕਰ ਸਕਦੇ ਆ, ਇਸੇ ਤਰੀਕੇ ਨਾਲ ਪਰਮੇਸ਼ਰ ਆ, ਆਪਾਂ ਮਹਿਸੂਸ ਕਰ ਸਕਦੇ ਉਹਨੂੰ। ਤੇ ਦੂਜੀ ਗੱਲ ਹੈ ਵੀ ਆਪਣਾ ਇੱਥੇ ਜਦੋਂ ਆਓਗੇ ਤੁਸੀਂ, ਇੱਕ ਅੱਠ ਨੁਕਰਾ ਖੂਹ ਆ, ਉਹ ਸਾਹਮਣੇ ਪਰਲੇ ਬੰਨੇ।
ਅੱਠ ਨੁਕਰਾ।
ਉੱਥੇ ਇਸ਼ਨਾਨ ਕਰਨ, ਜਿਹੜੀ ਵੀ ਮਨੋਕਾਮਨਾ ਤੁਹਾਡੀ ਪੂਰੀ ਹੋਊਗੀ ਇੱਥੇ। ਜੀ, ਇੱਥੇ 7 ਸਾਲ, 7 ਮਹੀਨੇ, 7 ਦਿਨ ਮਹਾਰਾਜ ਰਹੇ ਨੇ ਤੇ ਤਰਨਤਾਰਨ ਸਾਹਿਬ ਦੀ ਸੇਵਾ ਉਹਨਾਂ ਨੇ ਇੱਥੇ ਰਹਿ ਕੇ ਕਰਵਾਈ ਆ। ਤੇ ਇੱਥੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ, ਬਾਬਾ ਬੁੱਢਾ ਸਾਹਿਬ ਜੀ ਵੀ ਇੱਥੇ ਹੀ ਆਏ ਸੀ।
ਮੌਜੂਦ ਹਾਂ ਗੁਰਦੁਆਰਾ ਝੂਲਣੇ ਮਹਿਲ ਸਾਹਿਬ ਵਿਖੇ, ਜਿੱਥੇ ਕਿ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਵੀ ਜਿਹੜੀਆਂ ਦੀਵਾਰਾਂ ਉਹ ਝੂਲਦੀਆਂ ਨੇ ਤੇ ਸੰਗਤਾਂ ਇਸ ਗੁਰਦੁਆਰਾ ਸਾਹਿਬ ਵਿੱਚ ਜਿੱਥੇ ਦਰਸ਼ਨ ਕਰਨ ਆਉਂਦੀਆਂ ਤੇ ਇਸ ਦੀਵਾਰ ਦੇ ਵੀ ਦਰਸ਼ਨ ਕਰਦੀਆਂ ਨੇ, ਜਿੱਥੇ ਗੁਰੂ ਸਾਹਿਬ ਵੱਲੋਂ ਇਸ ਨੂੰ ਜਿਹੜਾ ਕਿ ਵਰ ਦਿੱਤਾ ਗਿਆ ਕੁਝ ਸੀ ਤੇ ਸੰਗਤਾਂ ਅੱਜ ਵੀ ਇਸ ਦੇ ਦਰਸ਼ਨ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਤਰਨਤਾਰਨ ਤੋਂ Fastway ਲਈ BS Sahil ਦੀ ਵਿਸ਼ੇਸ਼ ਰਿਪੋਰਟ।